ਬੜੀਆਂ ਆਪਣੇ ਆਪ 'ਚ ਭੂਏ ਚੜੀਆਂ ਸੀ ਵੀ ਪੈਲੀ ਨਾਲ ਵਾਲੀ ਆ ਤੇ ਖਰੇ ਮਿਲਣੀ ਨਹੀਂ ਆ। ਹੁਣ ਤਿਆਰ ਹੋ ਜਾਓ ਕੋਰਟ ਕਚਹਿਰੀਆਂ 'ਚ ਜਾਣ ਨੂੰ।
ਜੇ ਹੋਰ ਵੀ ਕੋਈ ਘਰ ਰਹਿ ਗਿਆ ਨਾ ਦੱਸਣ ਵਾਸਤੇ, ਉੱਥੇ ਵੀ ਦੱਸ ਆਓ। ਮੰਮੀ, ਜਿਹੜੀ ਇਹ ਗੱਲ ਕਰਕੇ ਆ, ਕਿਤੇ ਸੱਚ ਹੀ ਨਾ ਹੋ ਜੇ।
ਮੈਂ ਕਿੰਨੇ ਦਿਨਾਂ ਦਾ ਵੇਖਣ ਡਈ ਆ, ਲਵਲੀ ਦਾ ਤੇ ਰੁਪਿੰਦਰ ਦਾ ਨਾ ਆਪਸ ਵਿੱਚ ਕੂਣ ਬੋਲਣ ਹੋਇਆ ਵਾ, ਅੱਗੇ ਨਾਲੋਂ ਕਿੰਨਾ ਹੀ ਫਰਕ ਵਾ। ਮੇਰਾ ਇਰਾਦਾ ਵਾ ਇੱਕ ਵਾਰ ਰੁਪਿੰਦਰ ਨੂੰ ਪੁੱਛਦੀ ਆ ਵੀ ਹੁਣ ਤਾਂ ਨਹੀਂ ਲਵਲੀ ਕੋਈ ਗੱਲਬਾਤ ਕਰਦਾ। ਚੱਲ ਇਹ ਆ, ਜੇ ਮੈਂ ਨਾ ਪੁੱਛੂੰਗੀ ਤੈਨੂੰ ਕੌਣ ਪੁੱਛੂਗਾ? ਆਂਢ ਗੁਆਂਢ ਤੇ ਸਾਰਾ ਨਾ ਤਮਾਸ਼ਾ ਵੇਖਣ ਵਾਲਾ ਹੀ ਹੁੰਦਾ ਵਾ ਵੀ ਇਹਨਾਂ ਦੇ ਘਰ ਅੱਗ ਲੱਗੇ ਤੇ ਅਸੀਂ ਦਵਾ ਦਵ ਸੇਕੀਏ। ਰੁਪਿੰਦਰ, ਉਹ ਤੂੰ ਰਾਹ ਗੱਲ ਸੁਣ ਮੇਰੀ।
ਆ ਗਈ ਭੂਆ ਜੀ। ਹਾਂਜੀ।
ਮੈਂ ਤੈਨੂੰ ਆਵਾਜ਼ ਮਾਰੀ ਆ ਵੀ ਲਵਲੀ ਹੁਣ ਤਾਂ ਨਹੀਂ ਤੈਨੂੰ ਕੁਝ ਕਹਿੰਦਾ, ਹੁਣ ਤੂੰ ਰੋਟੀ ਪਾਣੀ ਫੜਾਉਂਦੀ ਆ, ਖਾ ਲੈਂਦਾ ਵਾ ਤੇਰੇ ਹੱਥੋਂ?
ਨਹੀਂ ਭੂਆ ਜੀ, ਹੁਣ ਤਾਂ ਨਾ ਸੱਚੀ ਬੜਾ ਹੀ ਫਰਕ ਵਾ। ਸਾਰਿਆਂ ਨੂੰ ਨਾ ਐ ਚੰਗੀ ਤਰ੍ਹਾਂ ਕੌਂਦੇ ਬੁਲਾਉਂਦੇ ਆ। ਪਹਿਲਾਂ ਤਾਂ ਨਾ ਮੁੰਡੇ ਨੂੰ ਵੀ ਸਹੀ ਤਰ੍ਹਾਂ ਬੁਲਾਉਂਦੇ ਨਹੀਂ ਸੀ ਤੇ ਐਵੇਂ ਉੱਤੋਂ ਉੱਤੋਂ ਜਿਉ ਮਾੜਾ ਮੋਟਾ ਜਿਹਾ ਬੁਲਾ ਛੱਡਣਾ। ਚੱਲ ਇਹ ਆ ਵੀ ਸਾਰੇ ਰਲ ਮਿਲ ਕੇ ਰਹਿਣ ਤੇ ਟਾਈਮ ਤੇ ਫੇਰ ਹੀ ਲੰਘਣਾ ਵਾ। ਤੁਹਾਨੂੰ ਵੀ ਪਤਾ ਹੀ ਆ, ਜੇ ਘਰ ਦੇ ਵਿੱਚ ਏਦਾਂ ਇੱਕ ਦੂਜੇ ਦਾ ਮੂੰਹ ਵੱਟ ਕੇ ਰੱਖਾਂਗੇ ਤੇ ਸਾਡਾ ਵੀ ਏਦਾਂ ਕੀ ਰਹਿਣਾ ਵਾ। ਤੇ ਚਲੋ ਇਹ ਆ ਵੀ ਹੁਣ ਜੋ ਵੀ ਕਰਨਾ ਵਾ ਇਹਨਾਂ ਨੇ ਫਰਜ਼ ਨਿਭਾਉਣੇ ਜਿਹੜੇ ਹੈਗੇ ਆ। ਤਾਂ ਕਰਕੇ ਮੈਂ ਤੁਹਾਨੂੰ ਕਹਿੰਦੀ ਸੀ ਵੀ ਚੱਲ ਕਿਉਂ ਉਦਾਂ ਹੁਣ ਅੱਗੇ ਨਾਲੋਂ ਤਾਂ ਫਰਕ ਵਾ।
ਪੁੱਤ, ਮੈਂ ਵੀ ਚਾਰ ਦਿਨ ਨਾ ਤਾਂ ਹੀ ਆਈ ਹਾਂ, ਮੈਂ ਕਿਹਾ ਚੱਲ ਜਾ ਕੇ ਵੇਖਾਂ ਵੀ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੇ ਵਿੱਚ ਫੇਰ। ਚੱਲ ਕੋਈ ਗੱਲ ਨਹੀਂ, ਸਿਆਣੇ ਬੰਦੇ ਬੈਠੇ ਦਾ ਨਾ ਫੇਰ ਵੀ ਬੜਾ ਵਾਧਾ ਹੁੰਦਾ ਵਾ। ਹੁਣ ਇਹ ਆ ਵੀ ਉਹਨੂੰ ਇਹ ਕਿ ਭੂਆ ਬੈਠੀ ਆ, ਮੈਂ ਕੋਈ ਗੱਲਬਾਤ ਕਰੂੰਗਾ ਤੇ ਬੰਦਾ ਚੰਗਾ ਨੀਗਾ ਲੱਗਦਾ।
ਹਾਂਜੀ।
ਪਰ ਮੈਂ ਤੈਨੂੰ ਸਮਝਾਉਂਦੀ ਆ ਪੁੱਤ, ਤੂੰ ਹੁਣ ਸਿਆਣੀ ਆ, ਨਿਆਣੀ ਤੇ ਹੈ ਹੀ ਨੀ ਗੀ ਵੀ ਬਾਰ-ਬਾਰ ਇੱਕੋ ਗੱਲ ਤੇਰੇ ਨਾਲ ਮੈਂ ਕਰੀ ਜਾਵਾਂ।
ਹਾਂਜੀ।
ਗੱਲ ਏਦਾਂ ਵਾ ਵੀ ਕਿਸੇ ਦੇ ਮਗਰ ਨਹੀਂ ਲੱਗਣਾ। ਇਹ ਨਹੀਂ ਵੀ ਚਾਚੀ ਆ ਜਾਂ ਕੋਈ ਹੋਰ ਮਾਸੀ ਮੂਸੀ ਆਣ ਕੇ ਕਵੇ ਤੈਨੂੰ, ਕਿਸੇ ਦੇ ਮਗਰ ਨਹੀਂ ਲੱਗਣਾ। ਆਪਣਾ ਘਰ ਆਪ ਵੇਖਣਾ ਪੈਂਦਾ ਵਾ ਵੀ ਅਸੀਂ ਕਿੱਦਾਂ ਚਲਾਉਣਾ ਵਾ। ਚਲੋ ਮੈਂ ਮੰਨਦੀ ਆ ਗਲਤੀਆਂ ਬੰਦੇ ਕੋਲ ਹੋ ਜਾਂਦੀਆਂ ਵਾ।
ਹਾਂਜੀ।
ਤੇ ਹੁਣ ਵੇਖ ਲੈ ਕਿੱਡੀ ਗਲਤੀ ਹੋਈ ਸੀ, ਚੱਲ ਮੈਂ ਵੀ ਤੈਨੂੰ ਮਾਫ ਕਰਤਾ ਵੀ ਕੋਈ ਗੱਲ ਨਹੀਂ, ਅਣਜਾਣ ਪੁਣੇ 'ਚ ਹੋ ਗਈ ਜਾਂ ਕਿਸੇ ਦੀ ਚੁੱਕਣਾ 'ਚ ਹੋ ਗਈ, ਤੇ ਨਹੀਂ ਤੇ ਗਵਾਂਢ ਵੇਖ ਲੈ ਕੀ ਬਣ ਡਿਆ ਵਾ, ਪਤਾ ਹੀ ਆ ਤੈਨੂੰ।
ਉਹ ਹੀ ਕਿ ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਤੇ ਇੰਨਾ ਹੀ ਬੜਾ ਵਾ ਵੀ ਚਲੋ ਇਹ ਆ ਵੀ ਇਹਨਾਂ ਨੇ ਫੇਰ ਮੈਨੂੰ ਇੱਥੇ ਰੱਖ ਲਿਆ ਵਾ, ਨਹੀਂ ਤੇ ਕੋਈ ਹਾਲ ਥੋੜਾ ਹੀ, ਤੁਹਾਡੇ ਸਾਹਮਣੇ ਹੀ ਆ। ਉੱਥੇ ਵੀ ਪੇਕੇ ਘਰ ਵੀ ਇੰਨਾ ਟਾਈਮ ਥੋੜਾ ਲੰਘਦਾ ਵਾ, ਭਾਵੇਂ ਜਿੱਦਾਂ ਮਰਜ਼ੀ ਆ। ਚੱਲ ਮੈਂ ਤੇ ਇਹੋ ਹੀ ਕਹਿੰਦੀ ਆ ਵੀ ਚੱਲ ਜਿੱਦਾਂ ਵੀ ਆ ਮਾੜਾ ਮੋਟਾ ਘਰ ਸਾਡਾ ਚੱਲਦਾ ਜਾਵੇ, ਮੁੰਡੇ ਦੀ ਜ਼ਿੰਦਗੀ ਗਾੜੀ ਬਣ ਜਾਊਗੀ। ਇਹ ਤਾਂ ਹੁਣ ਕਹੀ ਜਾਂਦੇ ਆ ਵੀ ਚੱਲ ਜੋ ਕਰਮਾਂ 'ਚ ਹੋਊ ਉਹ ਮਿਲ ਜਾਣਾ ਵਾ, ਪਰ ਮੈਨੂੰ ਇਹ ਗੱਲ ਦਾ ਡਰ ਆਉਂਦਾ ਵਾ ਵੀ ਪਤਾ ਨਹੀਂ ਮੁੰਡੇ ਨੇ ਕਿਹੜੇ ਦਿਨ ਸਾਨੂੰ ਵਿਖਾਉਣੇ ਆ, ਜਿੱਦਾਂ ਦੀਆਂ ਗੱਲਾਂ ਬਾਤਾਂ ਹੁਣੇ ਕਰਨ ਲੱਗ ਪਿਆ ਵਾ।
ਕੋਈ ਗੱਲ ਨਹੀਂ ਪੁੱਤ, ਫਿਕਰ ਨਹੀਂ ਕਰੀਦਾ ਹੁੰਦਾ, ਬੱਚੇ ਨੂੰ ਸਮਝਾਈਦਾ ਵਾ। ਜੇ ਸਮਝਾਵਾਂਗੇ ਨਾ ਫੇਰ ਹੀ ਉਹਨੂੰ ਪਤਾ ਲੱਗਣਾ ਵਾ ਵੀ ਆਹ ਗੱਲ ਮੈਂ ਨਹੀਂ ਕਰਨੀ। ਬੱਚੇ ਜਿਹੜੇ ਆ ਨਾ ਇਹ ਕੋਰਾ ਕਾਗਜ਼ ਹੁੰਦੇ ਆ,
ਸਮਝਾਈਦਾ ਤੇ ਭੂਆ ਜੀ ਆਪਣੇ ਵੱਲੋਂ ਪੂਰਾ ਹੀ ਆ, ਤੁਹਾਡੇ ਸਾਹਮਣੇ ਹੀ ਆ ਕਿੱਦਾਂ ਮੱਥਾ ਮਾਰਦੀ ਰਹਿੰਦੀ ਆ ਕਿ ਪੁੱਤ ਪੜ੍ਹ ਲਿਆ ਕਰ, ਏਦਾਂ ਕਰ ਲਿਆ ਕਰ। ਹੁਣ ਕਿੰਨਾ ਕੁ ਕਵਾਂ, ਕਹਿਣ ਦੇ ਨਾਲ ਹੀ ਵਾਸਤਾ ਵਾ। ਹੁਣ ਮਾਰਿਆ ਕੁੱਟਿਆਂ ਤਾਂ ਕੋਈ ਹੱਲ ਹੈ ਨਹੀਂ ਨਿਆਣੇ ਦਾ।
ਨਹੀਂ ਨਹੀਂ, ਮਾਰਿਆ ਨਾ ਬੱਚਾ ਢੀਠ ਹੋ ਜਾਂਦਾ ਵਾ। ਤੇ ਚੁੱਪ ਕਰਕੇ ਨਾ ਆਪਣੇ ਘਰ ਲੈ ਕੇ ਬਹਿ ਉਹਨੂੰ, ਉਹਨੂੰ ਸਮਝਾ, ਪੇਕਿਆਂ ਦਾ ਚਾਅ ਵੀ ਘੱਟ ਹੀ ਕਰਿਆ ਕਰ।
ਹਾਂਜੀ।
ਤੈਨੂੰ ਪਤਾ ਹੀ ਆ, ਭਰਾ ਭਰਜਾਈਆਂ ਜਿਹੜੇ ਹੁੰਦੇ ਨਾ ਤਰੀਕੇ ਦਾ ਸਾਥ ਹੁੰਦੇ ਆ, ਮਾਂ ਪਿਓ ਦੇ ਸਿਰ ਤੇ ਹੀ ਬਹਾਰਾਂ ਹੁੰਦੀਆਂ ਵਾ। ਅੱਜ ਤੇਰਾ ਮਾਂ ਪਿਓ ਜਿੰਦੇ ਹੁੰਦੇ ਤੈਨੂੰ ਗੱਲ ਨਾ ਲਾਉਂਦੇ। ਹੁਣ ਭਰਜਾਈ ਹੀ ਨਾ, ਤੈਨੂੰ ਵੀ ਪਤਾ ਵਾ ਕਿੱਦਾਂ ਸੌ ਸੌ ਗੱਲਾਂ ਕਰਦੀ ਸੀਗੀ। ਤਾਂ ਕਰਕੇ ਧੀਏ ਤੈਨੂੰ ਮੈਂ ਸਮਝਾਉਣ ਡਈ ਆ, ਜਦੋਂ ਮਹਾਰਾਜ ਨੇ ਸੁੱਖ ਆਪਣੇ ਘਰ ਦਿੱਤਾ ਹੋਵੇ ਨਾ, ਫਿਰ ਆਪਣੇ ਘਰ ਹੀ ਸੁੱਖ ਲਈਦਾ ਵਾ, ਕਿਉਂ ਲੋਕਾਂ ਦੇ ਕੰਧੀ ਬਰੂਹੀ ਲੱਗਣਾ ਵਾ।
ਉਹੀ ਕਿ ਭੂਆ ਜੀ, ਚਲੋ ਕੋਈ ਨਹੀਂ ਆ, ਬਾਕੀ ਜੋ ਕਰਮਾਂ ਦੇ ਵਿੱਚ ਵਾ ਹੋਣਾ ਤੇ ਉਹ ਕੁਝ ਹੀ ਹੁੰਦਾ ਵਾ। ਇਹ ਤੇ ਚਲੋ ਐਵੇਂ ਗੱਲਾਂ ਹੀ ਬਣੀਆਂ ਵਾ ਵੀ ਇਦਾਂ ਕਰ ਲੈਂਦੇ ਤੇ ਉਦਾਂ ਹੋ ਜਾਣਾ ਸੀ।
ਚੱਲ ਕੋਈ ਗੱਲ ਨਹੀਂ, ਕਰਮਾਂ 'ਚ ਕੀ ਲਿਖਿਆ ਤੁਹਾਡੇ 'ਚ, ਬੜਾ ਵਧੀਆ ਘਰ ਬਾਹਰ ਵਾ, ਮੁੰਡਾ ਕੁਝ ਖਾਵੇ ਨਾ ਪੀਵੇ, ਤਨਖਾਹ ਮਹੀਨੇ ਬਾਅਦ ਆਉਣ ਡਈ ਆ।
ਹਾਂਜੀ।
ਪੁੱਤ ਇਹੋ ਕੁਝ ਹੀ ਹੁੰਦਾ ਵਾ, ਬਾਹਰ ਨਿਕਲ ਕੇ ਵੇਖੀਏ ਨਾ ਦੁਨੀਆ ਤੇ ਕੀ ਕੁਝ ਚੱਲਣ ਡਿਆ ਵਾ, ਬਾਅਦ ਵਿੱਚ ਪਤਾ ਲੱਗਦਾ ਵਾ।
ਹਾਂਜੀ। ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਤੇ ਉਹੀ ਕਹਿੰਦੀ ਆ ਵੀ ਚਲੋ ਇਦਾਂ ਹੀ ਟਾਈਮ ਲੰਘਦਾ ਜਾਵੇ, ਹੋਰ ਦੱਸ ਕੀ ਚਾਹੀਦਾ ਆ।
ਕੋਈ ਗੱਲ ਨਹੀਂ, ਜੇ ਆਪ ਚੰਗੇ ਹੋਈਏ ਨਾ ਫਿਰ ਸਾਰੇ ਚੰਗੇ ਹੁੰਦੇ ਆ, ਜਦੋਂ ਆਪ ਗਲਤ ਹੋਈਏ ਨਾ ਫਿਰ ਆਪਣੀ ਨਜ਼ਰ ਵਿੱਚ ਸਾਨੂੰ ਸਾਰੇ ਗਲਤ ਹੀ ਨਜ਼ਰ ਆਉਂਦੇ ਆ।
ਹਾਂਜੀ। ਚੱਲ ਭੂਆ ਜੀ ਹਾਂ ਤੇ ਗੱਲ ਛੱਡੋ ਤੇ ਮੈਨੂੰ ਇਹ ਦੱਸੋ ਵੀ ਕਰਨ ਦਾ ਵਿਆਹ ਕਦੋਂ ਕਰਨਾ ਵਾ?
ਆ ਕੋਈ ਗੱਲ ਨਹੀਂ, ਕਰਨ ਵੀ ਕਹਿਣ ਡਿਆ ਸੀ ਵੀ ਇਸ ਸਿਆਲ ਵਿੱਚ ਤੇ ਮੈਂ ਆਉਣਾ ਨੀਗਾ, ਅਗਲੇ ਸਿਆਲ ਚ ਆਊਂਗਾ ਤੇ ਫੇਰ ਵਿਆਹ ਕਰਾਉਣਾ ਮੈਂ।
ਅੱਛਾ। ਠੀਕ ਠੀਕ ਆ।
ਤੇ ਉਹਨਾਂ ਕਿਹੜਾ ਵੀ ਇੱਥੇ ਰਹਿਣ ਦੇਣੀਆਂ ਵਾ ਘਰ ਦੀਆਂ, ਉਹਨਾਂ ਵੀ ਨਾਲ ਹੀ ਲੈ ਜਾਣੀਆਂ ਵਾ। ਮੈਂ ਤੇ ਫੇਰ ਇਕੱਲੀ ਦੀ ਇਕੱਲੀ ਰਹਿ ਜਾਣਾ।
ਆਹੋ ਇਹ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ ਆ, ਹੁੰਦਾ ਹੀ ਆ ਕਿ ਕੀ ਕਰਨਾ ਵਾ ਫਿਰ।
ਆ
ਹੁਣ ਜੋ ਜ਼ਮਾਨਾ ਹੀ ਇਦਾਂ ਦਾ ਚੱਲਣ ਦਿਆ ਵਾ ਤਾਂ ਉਸ ਹਿਸਾਬ ਨਾਲ ਚੱਲਣਾ ਹੀ ਪੈਂਦਾ ਆ।
ਚੱਲਣਾ ਹੀ ਪੈਣਾ ਵਾ ਕਿ ਕੀ ਕਰਨਾ ਫਿਰ ਪੁੱਤ।
ਨਾ ਚੱਲ ਛੇਤੀ ਛੇਤੀ ਵਿਆਹ ਵਿਖਾ ਲਓਗਾ ਸਾਨੂੰ ਵੀ ਹੁਣ ਕੇ।
ਨਾਲੇ ਕੋਈ ਨੀ ਕੋਈ ਨੀ, ਵਿਖਾਲ ਦੇਣਾ ਤੁਹਾਨੂੰ ਵਿਆਹ।
ਨਾ।
ਤੁਸੀਂ ਆਇਓ ਕਿ ਵੱਜ ਗੱਜ ਕੇ ਨਾਨਕੇ ਜੀ।
ਨਹੀਂ ਨਹੀਂ ਕੋਈ ਗੱਲ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ ਆ ਦੱਸ। ਭੂਆ ਜੀ ਇਹਨਾਂ ਨਾਲ ਸੋ ਸਲਾਹ ਡਈ ਸੀ ਕਰਨ ਵੀ ਕਦੋਂ ਵਿਆਹ ਹੋਣਾ ਵਾ ਤੇ ਕਦੋਂ ਆਪਣੇ ਘਰ ਦਾ ਵਿਆਹ ਵੇਖਾਂਗੇ ਕਿਤੇ।
ਬੱਲੇ, ਕਿਹਦਾ ਵਿਆਹ ਕਰੀ ਜਾਂਦੀਆਂ ਦੋਵੇਂ ਜਣੀਆਂ?
ਦਲਜਿੰਦਰ ਇੱਥੇ ਆ ਜਾ।
ਲੈ ਸਤਿ ਸ਼੍ਰੀ ਅਕਾਲ ਦੀਦੀ।
ਨਹੀਂ ਕੋਈ ਗੱਲ ਨਹੀਂ, ਇੱਥੇ ਬਹਿ ਜਾਨੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੂਆ ਜੀ।
ਆਹੇ ਇੱਥੇ ਆ ਜਾ ਤੂੰ। ਸਤਿ ਸ਼੍ਰੀ ਅਕਾਲ ਪੁੱਤ। ਵਿਆਹ ਕਿਹਦਾ ਕਰਨਾ ਵਾ? ਕਹਿਣ ਡਈ ਆ ਵੀ ਕਰਨ ਦਾ ਵਿਆਹ ਕਦੋਂ ਕਰਨਾ ਵਾ, ਤੇ ਕਰਨ ਤੇ ਆਉਣ ਦਾ ਨਾਂ ਨਹੀਂ ਲੈਂਦਾ। ਕਹਿਣ ਡਿਆ ਸੀ ਮੰਮਾ ਐਰਕਾਂ ਦੇ ਸਾਲ ਨਹੀਂ ਮੈਂ ਆਉਣਾ, ਅਗਲੇ ਸਾਲ ਆਊਂਗਾ।
ਤੇ ਚਲੋ ਵਧੀਆ ਵਾ ਕਿ ਕਰੋਗਾ ਵਿਆਹ, ਹੁਣ ਕਰਨ ਵਾਲੀ ਧਿਆਨ ਵਾ ਸਾਰਿਆਂ ਦਾ।
ਆਏ ਹਾਏ ਸਾਰੇ ਰਿਸ਼ਤੇਦਾਰ ਨਾ ਕਹਿਣ ਡਏ ਸਗੋਂ, ਆਂਦੇ ਉਮਰ ਹੋਣ ਡਈ ਆ ਤੇ ਵਿਆਹ ਕਿਉਂ ਨਹੀਂ ਕਰਨ ਡਏ। ਪੁੱਤ ਹੁਣ ਅਸੀਂ ਕੀ ਕਰੀਏ, ਮੁੰਡਾ ਆਊਗਾ ਤੇ ਫੇਰ ਹੀ ਵਿਆਹ ਕਰਾਂਗੇ।
ਚਲੋ ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਏਦਾਂ ਕਰੋ ਹਾਂ ਵੀ ਰਿਸ਼ਤਾ ਰੁਸ਼ਤਾ ਕਰ ਲਓ ਹਾਂ ਤੇ ਫੇਰ ਮੁੜ ਕੇ ਵਿਆਹ ਕਰ ਲਾਂਗੇ ਜਦੋਂ ਆਊਗਾ।
ਹੈ ਤੇ ਏਦਾਂ ਹੀ ਆ, ਪਰ ਇਹ ਆ ਤੈਨੂੰ ਅੱਜ ਕੱਲ੍ਹ ਦੇ ਜ਼ਮਾਨੇ ਦਾ ਪਤਾ ਤੇ ਹੈਗਾ ਵਾ। ਮੈਂ ਇੱਥੇ ਕੁੜੀ ਲੱਭ ਲਾਂ, ਅਗਲਾ ਕਵੇ ਮੈਂ ਮੰਮਾ ਹੋਰ ਕਿਤੇ ਕਰਾਉਣਾ ਵਾ, ਮੈਂ ਤੇ ਲੱਕੋਂ ਫਾਹੇ ਆ ਗਈ ਕਿ ਨਹੀਂ ਫਿਰ।
ਨਹੀਂ ਨਹੀਂ, ਇਹ ਵੀ ਗੱਲ ਠੀਕ ਵਾ, ਫੇਰ ਹੀ ਵਿਆਹ ਕਰਿਓ ਉਹਨੂੰ ਪੁੱਛ ਕੇ ਹੀ।
ਨਹੀਂ ਨਹੀਂ, ਤਾਂ ਹੀ ਖਲੋਤੇ ਆ ਦਲਜਿੰਦਰ ਆਪਾਂ ਵੀ।
ਚੱਲ ਦੀਦੀ, ਮੈਂ ਚਾਹ ਬਣਾ ਕੇ ਲਿਆਵਾਂ।
ਉਹ ਨਹੀਂ ਨਹੀਂ ਰੁਪਿੰਦਰ, ਚਾਹ ਨਹੀਂ ਮੈਂ ਪੀਣੀ, ਬਹਿ ਜਾ ਤੂੰ।
ਉਹ ਨਹੀਂ ਨਹੀਂ, ਜਦੋਂ ਤੁਸੀਂ ਆਉਂਦੇ ਆ ਨਾ ਏਦਾਂ ਹੀ ਚੱਲ ਜਾਂਦੇ ਆ, ਝੱਟ ਬਣ ਜਾਣੀ ਆ। ਕਰੋ ਤੁਸੀਂ ਗੱਲਾਂ ਬਾਤਾਂ, ਮੈਂ ਲਿਆਉਣੀ ਬਣਾ ਕੇ।
ਚੱਲ ਲੈ ਆ ਘੁੱਟ ਬਣਾ ਕੇ, ਕੋਈ ਗੱਲ ਨਹੀਂ, ਤੇਰੀ ਨਿੱਕੀ ਭੈਣ ਵਾ, ਬਣਾ ਲੈਂਦੇ।
ਉਹ ਭੈਣ ਦੀ ਤੇ ਕੋਈ ਗੱਲ ਨਹੀਂ ਆ, ਇੱਥੇ ਚਾਹ ਪੀਂਦਿਆਂ ਟਾਈਮ ਲੱਗ ਗਿਆ ਤੇ ਮੁੜ ਕੇ ਭਾਵੇਂ ਮੇਰੇ ਓਦਾਂ ਵਾਰੰਟ ਆ ਜਾਣ।
ਕੋਈ ਗੱਲ ਨਹੀਂ, ਤੈਨੂੰ ਮੈਂ ਉਦਣ ਵੀ ਕਹਿ ਕੇ ਆਈ ਹਾਂ ਵੀ ਤਗੜੀ ਹੋ ਕੇ ਰਿਹਾ ਕਰ, ਜੇ ਡਰਦੀ ਰਵੇਂਗੀ ਨਾ ਤਾਂ ਸਿਰ ਤੇ ਚੜ੍ਹਨਾ ਹੀ ਉਹਨਾਂ ਨੇ।
ਤਗੜੀ ਤੁਗੜੀ ਹੋ ਕੇ ਭੂਆ ਜੀ ਕੀ ਰਹਿਣਾ ਵਾ ਮੈਂ, ਮੈਨੂੰ ਤੇ ਨਾ ਜੀਣ ਹੀ ਨਹੀਂ ਦਿੰਦੀਆਂ ਹੈਗੀਆਂ। ਹੁਣ ਅੱਜ ਦੀ ਸੁਣ ਲਓ, ਮੈਂ ਚੰਗਾ ਭਲਾ ਨਾ ਕੰਮ ਕੁੰਮ ਕਰਕੇ ਸਾਰੀ ਰਸੋਈ ਆਪ ਸਾਫ਼ ਕੀਤੀ ਆ, ਕਿਤੇ ਮੈਂ ਮਾਸਾ ਜਿੰਨਾ ਪਾਣੀ ਨਹੀਂ ਰਹਿਣ ਦਿੱਤਾ। ਤੇ ਪਤਾ ਨਹੀਂ ਵੀ ਹੁਣ ਉਹਦੀ ਚਾਲ ਹੀ ਜਾਂ ਕੀ ਹਿਸਾਬ ਕਿਤਾਬ ਹੀ, ਉਹਨੇ ਨਾ ਆਪੇ ਹੀ ਖਰੇ ਪਾਣੀ ਡੋਲ ਕੇ ਨਾ ਤੇ ਉਥੋਂ ਕਹਿੰਦੀ ਵੀ ਮੈਂ ਤਿਲਕ ਗਈ ਆ, ਮੇਰੇ ਸੱਟ ਬੜੀ ਲੱਗ ਗਈ ਆ। ਉੱਦਾਂ ਚਲੋ ਮੈਂ ਵੀ ਬਾਅਦ ਵਿੱਚ ਵੇਖਿਆ ਵਾ ਪਾਣੀ ਤੇ ਉੱਥੇ ਹੈਗਾ ਸੀ, ਪਰ ਭੂਆ ਜੀ ਮੈਨੂੰ ਨਾ ਚੰਗੀ ਤਰ੍ਹਾਂ ਪਤਾ ਵਾ ਵੀ ਮੈਂ ਸਾਰੀ ਰਸੋਈ ਨਾ ਹੇਠੋਂ ਵੀ ਸਾਫ਼ ਕੀਤੀ ਸੀਗੀ, ਮਾਸਾ ਪਾਣੀ ਨਹੀਂ ਹੈਗਾ। ਪਤਾ ਨਹੀਂ ਵੀ ਹੁਣ ਉਹਨੇ ਆਪ ਹੀ ਡੋਲ ਕੇ ਤੇ ਆਪ ਹੀ ਹੁਣ ਮੇਰਾ ਨਾਂ ਲਾਈ ਜਾਂਦੀ ਆ ਤੇ ਸਾਰਾ ਟੱਬਰ ਨਾ ਮੇਰੇ ਦੁਆਲੇ ਹੋਇਆ ਸੀ ਤੇ ਮੈਂ ਹਾਰ ਕੇ ਨਾ ਖਿਝ ਖੱਪ ਕੇ ਤੇ ਐ ਨੂੰ ਆ ਗਈ। ਮੈਂ ਕਿਹਾ ਪਾਈ ਜਾਓ ਰੌਲਾ, ਤੁਹਾਡਾ ਤੇ ਕੰਮ ਹੀ ਇਹੋ ਆ।
ਹਾਏ ਹਾਏ ਦਲਜਿੰਦਰ, ਉਹਦਾ ਇੰਨਾ ਦਿਮਾਗ ਵੇਖ ਲਾ, ਹੋਰ ਕੋਈ ਗੱਲ ਦਿਮਾਗ 'ਚ ਆਈ ਨਹੀਂ ਹੋਣੀ ਤੇ ਹੁਣ ਇੱਧਰ ਨੂੰ ਤੁਰ ਪਈ ਆ। ਸੱਟ ਵੀ ਲੱਗੀ ਆ ਕਿ ਜਾਣ ਕੇ ਡਈ ਆ ਕਰਨ, ਮਗਰ ਮਾਰਦੀ ਹੋਣੀ ਆ। ਅੰਨੀ ਤਾਂ ਹੈ ਹੀ ਨਹੀਂ ਵੀ ਤੁਰ ਲੱਗੀ ਨੇ ਵੇਖਿਆ ਨਹੀਂ ਵੀ ਥੱਲੇ ਪਾਣੀ ਆ। ਬਸ ਉਹਨੂੰ ਨਾ ਮੌਕਾ ਚਾਹੀਦਾ ਸੀ ਤੇਰਾ ਨਾਂ ਲਾਉਣ ਦਾ, ਤੇਰਾ ਨਾਂ ਲਾਉਣਾ ਸੀ, ਸਾਰੇ ਟੱਬਰ ਨੂੰ ਤੇਰੇ ਦੁਆਲੇ ਕਰਾਉਣਾ ਸੀਗਾ। ਘਰ ਵਾਲਾ ਵੀ ਬਥੇਰਾ ਭੁੜਕਿਆ ਹੋਣਾ ਵਾ, ਬੜਾ ਹੇਜ ਆਇਆ ਹੋਣਾ ਵੀ ਡਿੱਗ ਪਈ ਆ। ਪਰ ਨਾ ਮੈਂ ਤੇ ਕੰਨਾਂ ਨੂੰ ਹੱਥ ਲਾਉਂਦੀ ਆ ਵੀ ਇੰਨੀ ਤੇਜ਼ ਜਨਾਨੀ, ਜਿਹੜੀ ਚਲਾਕੀ ਆ ਨਾ ਵੀ ਹਿਸਾਬ ਹਿਸਾਬ ਦੀ ਪੁੱਤ ਚੰਗੀ ਲੱਗਦੀ ਆ, ਜ਼ਿਆਦਾ ਨਹੀਂ ਚੰਗੀ ਲੱਗਦੀ।
ਕੀ ਹੈ ਨਾ, ਵਿਚਾਰੀ ਦਾ ਕੱਖ ਹਾਲ ਨਹੀਂ ਓਦਾਂ। ਕੋਈ ਵੀ ਕੰਮ ਹੁੰਦਾ ਵਾ ਉਹਦਾ ਨਾਂ ਲਾ ਦਿੰਦੇ ਆ, ਉਹਨੇ ਇਦਾਂ ਕੀਤਾ ਵਾ। ਵੇਖਣ ਨੂੰ ਤੇ ਮਾੜੀ ਨਹੀਂ ਲੱਗਦੀ ਨਹੀਂ ਆ, ਗਾੜੀ ਪਤਾ ਨਹੀਂ ਆ ਕੀ ਇਹਨਾਂ ਦੇ ਘਰ ਦਾ ਹਿਸਾਬ ਕਿਤਾਬ ਵਾ, ਪਰ ਇਦਾਂ ਨਹੀਂ ਚਾਹੀਦੀ ਕਰਨੀ ਜਿੱਦਾਂ ਇਹਨਾਂ ਵਿਚਾਰੀ ਨਾਲ ਹੋਣ ਡਈ ਆ। ਚੱਲ ਚਾਹ ਵਿਚਾਰੀ ਨੂੰ ਘੁੱਟ ਬਣਾ ਕੇ ਪਿਆਲਦੀ ਆ, ਕੀ ਪਤਾ ਘਰ ਮਿਲੀ ਵੀ ਆ ਕਿ ਨਹੀਂ ਮਿਲੀ ਹੈਗੀ।
ਤੇਜ਼ ਭੂਆ ਜੀ, ਤੇਜ਼ ਤੇ ਬਹੁਤ ਜ਼ਿਆਦਾ ਵਾ ਉਹ। ਉਹ ਤੇ ਬਸ ਨਾ ਬਹਾਨੇ ਹੀ ਲੱਭਦੀ ਰਹਿੰਦੀ ਆ ਵੀ ਇਹ ਘਰੋਂ ਨਿਕਲੇ। ਪਰ ਇਹ ਆ ਵੀ ਹੁਣ ਮੈਂ ਘਰੋਂ ਪੈਰ ਨਹੀਂ ਪੁੱਟਣਾ ਹੈਗਾ। ਸੱਟ ਦਾ ਤੇ ਪਤਾ ਨਹੀਂ ਲੱਗੀ ਕਿ ਨਹੀਂ, ਤੇ ਮੰਮੀ ਨੂੰ ਮੇਰੇ ਦੁਆਲੇ ਕਰਾਤਾ। ਮੰਮੀ ਇੰਨਾ ਵੱਧ ਘੱਟ ਹੋਈ ਮੇਰੇ ਨਾਲ, ਤੂੰ ਜਾਣ ਕੇ ਸੁੱਟਿਆ ਵਾ, ਤੂੰ ਇਹਨਾਂ ਹਰਕਤਾਂ ਤੇ ਆ ਗਈ ਆ, ਤੈਨੂੰ ਮੈਂ ਉਹ ਕਰਨਾ ਵਾ। ਮੈਂ ਇਹ ਨਾ ਰਿਸ਼ਤੇਦਾਰ ਲੱਗੀ ਆ ਸੱਦਣ ਇਹ ਤੇ ਤੇਰੀਆਂ ਕਰਤੂਤਾਂ ਦੱਸਦੀ ਆ ਇਹ।
ਕਹੋ ਮੰਮੀ ਆਂਦੀ?
ਮੰਮੀ ਕਹਿੰਦੀ, ਤੇ ਮੈਂ ਤੇ ਫਿਰ ਕਹਿਤਾ ਭੂਆ ਜੀ,
ਅੱਛਾ।
ਆ ਲਓ ਦੀ ਚਾਹ।
ਮੈਂ ਕਿਹਾ ਵੀ ਕੋਈ ਗੱਲ ਨਹੀਂ ਆ, ਤੂੰ ਸੱਦ ਸਹੀ ਰਿਸ਼ਤੇਦਾਰਾਂ ਨੂੰ ਤੇ ਮੈਂ ਵੀ ਦੱਸੂਗੀ ਨਾ ਵੀ ਇਹਨੂੰ ਪੁੱਛੋ ਵੀ ਇਹਨੇ ਚੰਗਾ ਕੰਮ ਕੀਤਾ ਵਾ।
ਆਹ ਠੀਕ ਆ।
ਜਿਹੜੀ ਮੇਰੇ ਹਿੱਸੇ ਦੀ ਪੈਲੀ ਆ ਉਹ ਕਿੱਦਾਂ ਉਹਦੇ ਨਾਂ ਲਾਤੀ ਆ। ਤੇ ਫੇਰ ਨਾ ਥੋੜੀ ਜੀ ਹੋ ਗਈ ਠੰਡੀ, ਪਤਾ ਸੀ ਵੀ ਮੇਰੀਆਂ ਹੀ ਕਰਤੂਤਾਂ ਸਾਹਮਣੇ ਆਉਣੀਆਂ।
ਆਹੋ, ਚੋਰ ਨੂੰ ਆਪਣਾ ਪਾਲਾ ਹੁੰਦਾ ਹੀ ਆ ਕਿ।
ਕਿਹਦੇ ਸੱਟ ਲੱਗੀ ਆ ਦੀਦੀ?
ਨਹੀਂ ਸੱਟ ਤੇਰੀ ਦਰਾਣੀ ਦੇ ਲੱਗੀ ਓ, ਪਤਾ ਲੈ ਆਵੀਂ ਜਾ ਕੇ।
ਲੈ ਉਹਨੇ ਕਿੱਦਾਂ ਲਵਾ ਲਈ ਆ?
ਪੁੱਛਾਂ ਵੀ ਜਾ ਕੇ ਕਿੱਦਾਂ ਲੱਗੀ, ਮੈਨੂੰ ਤੇ ਪਤਾ ਨਹੀਂ ਕਿੱਦਾਂ ਲੱਗ ਗਈ।
ਨੇ ਵੀ ਪਖੰਡ ਕਰਦੀ ਆ ਜਾਣ ਕੇ, ਇਹਦਾ ਨਾਂ ਲਾਉਣ ਦੀ ਮਾਰੀ ਵੀ ਨਾ ਇਹਦਾ ਲੱਗ ਜੂਗਾ।
ਦੱਸ
ਚੰਗੀ ਭਲੀ, ਉਹਨੂੰ ਕਿਹੜਾ ਲੱਭਦਾ ਨੀ ਗਾੜੀ।
ਘਰੇ ਇਦਾਂ ਦੀਆਂ ਕਿਉਂ ਕਰਦੀਆਂ ਵਾ ਇਹ ਜਾਣ ਕੇ? ਵੀ ਜਦੋਂ ਪਤਾ ਵਾ ਵੀ ਘਰ ਆਪਣਾ ਵਾ ਤੇ ਫਿਰ ਕਾਹਦੀ ਗੱਲ ਵਾ?
ਨਹੀਂ ਉਹ ਤੇ ਨਾ
ਰੁਪਿੰਦਰ ਮੈਨੂੰ ਕਿਸੇ ਤਰ੍ਹਾਂ ਘਰੋਂ ਨਹੀਂ ਕੱਢਣਾ, ਤਾਂ ਕਰਕੇ ਡਈ ਆ।
ਚੱਲ ਕੋਈ ਨੀ, ਤੈਨੂੰ ਏਦਾਂ ਥੋੜਾ ਘਰੋਂ ਕੱਢ ਦੇਣਾ। ਜੇ ਕਹਿੰਦੀ ਰਿਸ਼ਤੇਦਾਰ ਇਕੱਠੇ ਕਰਨੇ ਆ, ਆਉਣਗੇ ਤੇ ਆਪੇ ਦੀਆਂ ਕਰਤੂਤਾਂ ਸੁਣਨਗੇ।
ਕਿੰਨੇ ਕਰਨੇ ਆ ਭੂਆ ਜੀ, ਪਤਾ ਵਾ ਵੀ ਮੇਰੀ ਕਰਤੂਤ ਸਾਹਮਣੇ ਆਉਣੀ ਆ, ਰਿਸ਼ਤੇਦਾਰਾਂ ਨੂੰ ਤਾਂ ਕਦੀ ਵੀ ਨਹੀਂ ਸੱਦਣਾ ਇਹਨੇ।
ਮੈਂ ਤਾਂ ਨੀ, ਸਗੋਂ ਤੂੰ ਹੀ ਸੱਦ ਦੇ ਦੇ ਇਹਨੂੰ, ਲੱਗ ਲੋ ਜਾਵੇ ਇਹਦੇ ਫਿੱਟੇ ਤੋਂ ਇਹ ਕਰਕੇ ਜਾਣਗੇ, ਇਹਨੂੰ ਫੇਰ ਅਕਲ ਆਉਣੀ ਆ।
ਇਹ ਵੀ ਦੂਜੇ ਪਾਸੇ ਮੁੜ ਪੈਂਦੀ ਹੈ ਨਾ ਵੀ ਮੇਰੇ ਰਿਸ਼ਤੇਦਾਰਾਂ ਦੇ ਜਾਣਾ ਨਹੀਂ, ਮੇਰੇ ਰਿਸ਼ਤੇਦਾਰਾਂ ਨੂੰ ਫੋਨ ਨਹੀਂ ਕਰਨਾ।
ਕਰਨਾ ਕਿਉਂ ਨਹੀਂ?
ਉਹ ਦੀਦੀ ਤੁਸੀਂ ਸਗੋਂ ਇਦਾਂ ਕਰੋ, ਆਉਂਦੇ ਆ ਨਾ ਭਾਜੀ ਤੇ ਚੁੱਪ ਕਰਕੇ ਤੇ ਸਗੋਂ ਅੱਡ ਹੋ ਜਾਓ।
ਮੰਮੀ, ਇਹ ਪੱਕਾ ਭੂਆ ਨੂੰ ਦੱਸਣ ਗਏ ਹੋਣੇ ਆ। ਕੋਈ ਗੱਲ ਨਹੀਂ, ਆ ਜਾਓ ਇੱਥੇ ਦਰਵਾਜ਼ੇ ਗਾੜੀ ਖਲੋ ਜੰਨੇ ਆ।
ਆਉਂਦੀ ਹੋਣੀ, ਆਉਂਦੀ ਹੋਣੀ ਉਧਰੋਂ, ਡੀਕ ਲੈਨੇ ਤੇ ਤੇ ਇਹਨੂੰ ਆ ਲੈਂਦੇ ਘਰ ਜਰਾ।
ਸੁਣਾਇਓ ਹੁਣ ਚੰਗੀ ਤਰ੍ਹਾਂ ਨਹੀਂ ਕਿ ਹੋਰ ਵੀ ਘਰ ਰਹਿੰਦਾ ਵਾ ਨਾ ਤੇ ਦੱਸ ਆਈ ਉਧਰ ਵੀ।
ਕੋਈ ਨੀ। ਕਿੱਥੋਂ ਆਈ ਆਂ ਤੂੰ ਹੁਣ?
ਮੈਂ ਜਿੱਥੋਂ ਮਰਜ਼ੀ ਆਈ ਹੋਵਾਂ, ਤੁਹਾਨੂੰ ਕੀ?
ਚਿੱਠਾ ਤਾਰ ਆਈ ਆ ਭੂਆ ਨੂੰ ਵੀ ਆ ਜਾ।
ਤੇ ਆਪ ਨਹੀਂ ਤੇ ਆਪੇ ਤੇ ਕਹਿੰਦੇ ਸੀ ਵੀ ਹੁਣ ਭੂਆ ਨੂੰ ਦੱਸ ਕੇ ਆ, ਹੁਣ ਕਿਉਂ ਨਹੀਂ ਦੱਸਦੀ? ਤੇ ਮੈਂ ਕਿਹਾ ਦੱਸ ਹੀ ਆਵਾਂ ਇਹਦੀਆਂ ਕਰਤੂਤਾਂ ਜਿਹੜੀਆਂ ਇਹ ਕਰਦੀ ਫਿਰਦੀ ਆ।
ਤੇ ਭੂਆ ਨੂੰ ਨਾਲ ਹੀ ਲੈ ਆਉਣਾ ਸੀ।
ਕੋਈ ਗੱਲ ਨਹੀਂ, ਆ ਜਾਂਦੀ ਆ ਭੂਆ, ਭੂਆ ਕਿਹੜੀ ਤੁਹਾਡੇ ਕੋਲ ਡਰਦੀ ਆ?
ਨਾ-
ਡਰਦੀ ਤੇ ਤੂੰ ਵੀ ਨੀਗਾ।
ਮੈਨੂੰ ਕੀ ਲੋੜ ਆ ਡਰਨ ਦੀ?
ਨਾ ਤੂੰ ਡਰਨੀ ਆ, ਨਾ ਭੂਆ ਡਰਨੀ ਆ।
ਮੈਂ ਕਾਹਦੇ ਵਾਸਤੇ ਡਰਾਂ?
ਉਹਨੂੰ ਸੁੱਟ ਕੇ ਸੱਟ ਲਵਾਤੀ, ਹੁਣ ਸੌਖੀ ਹੋ ਗਈ ਆ ਤੂੰ।
ਆ ਤੁਹਾਨੂੰ ਲੱਗਣ ਡਿਆ ਵੀ ਇਹਦੇ ਸੱਟ ਲੱਗੀ ਆ?
ਮੰਮੀ,
ਸੱਟ ਵਾਲਿਆਂ ਕੋਲ ਤਾਂ ਤੁਰਿਆ ਨਹੀਂ ਜਾਂਦਾ, ਇਹ ਤੇ ਚੰਗੀ ਭਲੀ ਦੌੜੀ ਫਿਰਨ ਡਈ ਆ।
ਇਹ ਸੱਚੇ ਹੋਣ ਗਏ ਨਾ ਉੱਥੇ, ਦੱਸ ਆਏ ਹੋਣੇ ਨਾ।
ਹੁਣ ਝੂਠੀਆਂ ਸ- ਝੂਠੀਆਂ ਸੱਚੀਆਂ ਦੱਸ ਆਈ ਹੋਣੀ ਆ ਉੱਥੇ ਜਾ ਕੇ।
ਨਹੀਂ ਮੈਨੂੰ ਨਹੀਂ ਲੋੜ ਸੱਚੀ ਹੋਣ ਦੀ, ਠੀਕ ਆ ਨਾ?
ਨਾ
ਉਹਨਾਂ ਨੂੰ ਪਤਾ ਵਾ ਵੀ ਕੌਣ ਸੱਚਾ ਵਾ ਤੇ ਕੌਣ ਝੂਠਾ ਵਾ।
ਕਹਿੰਦੇ ਹੋਣੇ ਪਹਿਲਾਂ ਮੈਂ ਦੱਸ ਆਉਣੀ ਆ, ਕਿਤੇ ਇਹ ਨਾ ਦੱਸ ਦੇਣ ਕਿ ਦਲਜਿੰਦਰ ਨੇ ਆਹ ਕੰਮ ਕੀਤਾ ਵਾ। ਕਿੱਡੇ ਚਲਾਕ ਬਣਦੀ ਆਪਣੇ ਆਪ 'ਚ।
ਇਹ ਤੇ ਸੰਦੀਪ ਤੈਨੂੰ ਵੀ ਪਤਾ ਵਾ ਵੀ ਇਹ ਕੰਮ ਕਿੰਨੇ ਕੀਤਾ ਵਾ।
ਤੇ ਇਹ ਕੰਮ ਤੁਸੀਂ ਕੀਤਾ, ਹੋਰ ਕਿਹਨੇ ਕੀਤਾ ਵਾ?
ਮੈਂ ਨੀ ਗਾ ਕੀਤਾ, ਇਹ ਜਾਣ ਕੇ ਡਈ ਆ ਤੂੰ ਕਰਨ। ਸਵੇਰੇ ਤੇ ਕਹਿੰਦੀ ਸੀ ਮੇਰੇ ਕੋਲ ਹਿੱਲਿਆ ਨਹੀਂ ਜਾਂਦਾ, ਤੇ ਹੁਣ ਤੇ ਚੰਗੀ ਭਲੀ ਇੱਥੇ ਤੱਕ ਆ ਗਈ ਆ।
ਮੰਮੀ ਤੋਂ ਲਾ ਦਵਾਈ ਖਾ ਕੇ ਫੇਰ ਹੀ ਆਈ ਆ। ਮੰਮੀ, ਇਹ ਤੇ ਇਹੋ ਚਾਹੁੰਦੇ ਹੋਣੇ ਆ ਕਿ ਇਹ ਮੰਜੀ ਤੋਂ ਕਿਉਂ ਉੱਠ ਗਈ ਆ, ਇਹਨੂੰ ਤੇ ਮੈਂ ਸੱਟ ਲਾਈ ਸੀ, ਇਹ ਚੰਗੀ ਭਲੀ ਕਿੱਦਾਂ ਹੋ ਗਈ ਆ। ਇਹ ਤੇ ਵੇਖ ਕੇ ਖੁਸ਼ ਨਹੀਂ ਹੁੰਦੀ।
ਤੇਰੇ ਪਖੰਡਾਂ ਦਾ ਨਾ ਮੈਨੂੰ ਸਾਰਾ ਹੀ ਪਤਾ ਵਾ। ਨਾਲੇ ਨਾ ਇਹੋ ਜਿਹੇ ਕੰਮ ਮੈਂ ਨਹੀਂ ਕਰਦੀ ਆ ਸੱਟਾਂ ਸੁੱਟਾਂ ਲਾਉਣ ਵਾਲੇ। ਜਿੱਦਣ ਹੁਣ ਕਰੂੰਗੀ ਨਾ ਤੇ ਤੇਰਾ ਗਲਾ ਹੀ ਫੜੂੰਗੀ ਚੰਗੀ ਤਰ੍ਹਾਂ ਹੀ, ਵੇਖੀ ਸਹੀ।
ਨਹੀਂ ਤੇ ਇੱਕ ਵਾਰੀ ਗਲਾ ਘੁੱਟ ਕੇ ਦੱਸੀ ਕਿੱਦਾਂ ਘੁੱਟਣੀ ਆ ਭਲਾ। ਤੈਨੂੰ ਰਾਏ ਨਾ ਪਾਇਆ ਤਾਂ ਤੂੰ ਗੱਲ ਕਰੀ।
ਕਿਹੜੇ ਰਾਏ ਪਾ ਦੋਗੇ ਹੁਣ ਮੈਨੂੰ? ਪਾਤਾ ਤੁਸੀਂ ਜਿਹੜੇ ਪਾਉਣਾ ਸੀ।
ਮੈਂ ਕਿਹਾ ਤੈਨੂੰ ਛੱਡਾਂਗੀ ਨਾ, ਤੈਨੂੰ ਕਾਹੇ ਜੋਗੀ ਵੀ ਨਹੀਂ।
ਇਹ ਆਪਣੇ ਆਪ ਡਿੱਗੀ ਆ ਨਾ, ਤਾਂ ਇੱਥੋਂ ਤੱਕ ਤੁਰ ਕੇ ਆ ਗਈ ਆ।
ਆਪਣੇ ਆਪ ਨਹੀਂ ਡਿੱਗੀ, ਤੇਰਾ ਬੇੜਾ ਗਰਕ ਹੋਇਆ, ਪਾਣੀ ਰੋੜਿਆ ਤੂੰ ਤਾਂ ਡਿੱਗੀ ਆ ਉਹ।
ਉਹ ਮੰਮੀ, ਜੇ ਮੈਂ ਸੁੱਟਿਆ ਹੁੰਦਾ ਨਾ ਤੇ ਇਹਦੀ ਜ਼ਰੂਰਤ ਨਹੀਂ ਸੀ, ਇਹ ਮੰਜੇ ਤੋਂ ਥੱਲੇ ਪੈਰ ਵੀ ਪਾ ਜਾਂਦੀ।
ਹੁਣ ਤੇਰਾ ਕੀ ਇਰਾਦਾ ਵੀ ਤੁਰੇ ਵੀ ਨਾ ਹੁਣ ਮਸਾ ਉਹ?
ਨਾ ਤੁਰੇ, ਮੈਨੂੰ ਕੀ ਆ ਇਹਦੇ ਵਿੱਚ?
ਤੂੰ ਤੇ ਇਹੋ ਚਾਹੁੰਦੀ ਆ ਵੀ ਪਈ ਰਹੇ ਮੰਜੀ ਦੇ ਉੱਤੇ।
ਜੇ ਤੁਹਾਨੂੰ ਇਹੋ ਲੱਗਦਾ ਨਾ ਤੇ ਮੈਂ ਚਾਹੁੰਨੀ ਆ ਵੀ ਪਈ ਰਵੇ ਬਸ, ਇਹੋ ਸੁਣਨਾ ਸੀ।
ਮੰਮੀ ਵੇਖ ਲਓ,
ਆਪਣੀ ਜ਼ੁਬਾਨੋਂ ਸਭ ਕੁਝ ਦੱਸੀ ਜਾਣ ਡਈ ਆ ਨਾ। ਜ਼ੁਬਾਨ ਆਹ।
ਮੈਂ ਕੀ ਦੱਸਣਾ ਵਾ?
ਚਾਹੁੰਦੇ ਤੇ ਅੱਗੇ ਇਹੋ ਹੀ। ਹਿੱਸੇ ਗੱਲਾਂ ਕਰਕੇ ਨਾ ਅਸੀਂ ਪੈਲੀ ਨਾ ਕਰਵਾਈ ਆ। ਜੇ ਸਾਡੇ ਨਾਲ ਰਲ ਮਿਲ ਕੇ ਰਹਿੰਦੇ ਤੇ ਤੁਹਾਨੂੰ ਵੀ ਦੇ ਦਿੰਦੇ ਹਿੱਸਾ। ਹੁਣ ਤੇ ਨਹੀਂ ਕੋਈ ਵੀ ਹਿੱਸਾ ਮਿਲਣਾ ਫਿਰ ਤੁਹਾਨੂੰ।
ਨੀ ਤੂੰ ਬਹੁਤੀ ਨਾ ਭੂਏ ਨਾ ਚੜ, ਪੈਲੀ ਅਜੇ ਸੈ ਨਹੀਂ ਹੋਏ ਆ, ਅਜੇ ਸਭ ਕੁਝ ਹੋ ਸਕਦਾ ਵਾ ਤੇ ਤੈਨੂੰ ਹੁਣ ਮੈਂ ਕਰਕੇ ਦੱਸੂਗੀ। ਵੇਖਦੀ ਆ ਭਲਾ ਵੀ ਤੁਸੀਂ ਪੈਲੀ ਮੈਨੂੰ ਕਿੱਦਾਂ ਨਹੀਂ ਦਿੰਦੇ। ਨਾਲੇ ਹੁਣ ਨਾ ਜਦੋਂ ਭੂਆ ਆਪਣਾ ਹਿੱਸਾ ਖੜੂਗੀ ਨਾ, ਫੇਰ ਤੁਹਾਨੂੰ ਠੰਡ ਪੈਣੀ ਹੁਣ ਚੰਗੀ ਤਰ੍ਹਾਂ।
ਨੀ ਭੂਆ ਨੂੰ ਆਖੀ ਹਿੱਸਾ ਲੈ ਕੇ ਦੱਸੇ ਜਰਾ ਕਣ ਕੇ, ਤੇ ਨਾਲੇ ਤੂੰ ਵੀ ਲੱਲੀ ਆਣ ਕੇ।
ਕਿੱਦਾਂ ਨਾ ਲਊਗੀ, ਜਿੱਦਾਂ ਇਹਨਾਂ ਨੇ ਲਿਆ ਵਾ ਨਾ ਏਦਾਂ ਹੀ ਲਊਗੀ ਹੁਣ।
ਮੈਂ ਕਿਹਾ ਲੱਲਿਓ ਦੋਵੇਂ ਲੱਲਿਓ ਤੁਸੀਂ। ਮੈਂ ਪੱਕੇ ਕੰਮ ਕੀਤੇ, ਮੈਂ ਕੱਚੇ ਨਹੀਂ ਕੀਤੇ।
ਉਹ ਪਤਾ ਵਾ ਮੈਨੂੰ ਜਿੰਨੇ ਕ ਪੱਕੇ ਕੀਤੇ ਆ, ਸਭ ਕੁਝ ਹੋ ਜਾਂਦਾ ਵਾ।
ਆਹੋ, ਹੋ ਜਾਂਦਾ, ਕੱਖ ਨਹੀਂ ਹੋਣਾ ਹੁਣ।
ਆਹ ਤੇ ਚੰਗਾ ਹੋਇਆ ਨਾ ਮੈਨੂੰ ਟਾਈਮ ਨਾਲ ਪਤਾ ਲੱਗ ਗਿਆ ਵਾ, ਹੁਣ ਸਭ ਕੁਝ ਹੋ ਜਾਣਾ ਵਾ।
ਇਹ ਕੱਖ ਨਹੀਂ ਹੋਣਾ ਹੁਣ।
ਜੇ ਕਿਤੇ ਮੈਨੂੰ ਪਤਾ ਨਾ ਨਾ ਲੱਗਦਾ ਤੇ ਫੇਰ ਤੁਸੀਂ ਪੱਕੇ ਪ੍ਰਬੰਧ ਕੀਤੇ ਸੀ।
ਲੱ-
ਕੁਛ ਨਹੀਂ ਹੋਣਾ, ਠੀਕ ਆ ਨਾ?
ਮੈਂ ਕੀ ਲੱਲੀ ਜ਼ੋਰ ਕਰ।
ਨਾ ਤੁਹਾਨੂੰ ਪੈਲੀ ਮਿਲਣੀ ਆ ਤੇ ਨਾ ਭੂਆ ਨੂੰ ਮਿਲਣੀ ਆ।
ਤੂੰ ਆਪਣੇ ਨਾ ਖਸਮ ਨੂੰ ਪੁੱਛ ਜਾ ਕੇ ਵੀ ਹੋ ਸਕਦਾ ਅਜੇ ਕਿ ਨਹੀਂ ਹੋ ਸਕਦਾ, ਤੇ ਕੋਈ ਨੀ ਉਹਨੂੰ ਪੁੱਛ ਲੈ, ਦੱਸ ਦੂਗਾ ਤੈਨੂੰ।
ਨਹੀਂ ਹੋ ਸਕਦਾ। ਕੋਈ ਗੱਲ ਨਹੀਂ, ਲਵਾ ਕੇ ਵਿਖਾਇਓ ਕਿੱਦਾਂ ਨਾ ਲਵਾਉਂਦੇ ਤੁਸੀਂ ਭਲਾ।
ਜਿੱਦਾਂ ਤੁਸੀਂ ਲਵਾ ਲਈ ਆ ਨਾ ਏਦਾਂ ਹੀ ਲਵਾਉਂਗੀ ਹੁਣ। ਬੜੀਆਂ ਆਪਣੇ ਆਪ 'ਚ ਭੂਵੇ ਚੜੀਆਂ ਸੀ ਵੀ ਪੈਲੀ ਨਾ ਲਵਾ ਲਈ ਆ ਤੇ ਖਰੇ ਮਿਲਣੀ ਨਹੀਂ ਆ। ਹੁਣ ਤਿਆਰ ਹੋ ਜਾਓ ਕੋਰਟ ਕਚਹਿਰੀਆਂ 'ਚ ਜਾਣ ਨੂੰ।
ਜੇ ਹੋਰ ਵੀ ਕੋਈ ਘਰ ਰਹਿ ਗਿਆ ਨਾ ਦੱਸਣ ਵਾਸਤੇ, ਉੱਥੇ ਵੀ ਦੱਸ ਆਓ। ਮੰਮੀ, ਜਿਹੜੀ ਇਹ ਗੱਲ ਕਰ ਗਏ ਆ, ਕਿਤੇ ਸੱਚ ਹੀ ਨਾ ਹੋ ਜੇ।
ਤੂੰ ਦਲ- ਦਲਜੀਤ ਨੂੰ ਪੁੱਛੀ ਹਾਂ ਭਲਾ ਏਦਾਂ ਹੋ ਤਾਂ ਨਹੀਂ ਜਾਂਦਾ ਕਿਤੇ ਮੁੜ ਕੇ ਕਿਤੇ।
ਏਦਾਂ ਹੋ ਜਾਂਦਾ ਵਾ? ਆ ਤੇ ਮੰਮੀ ਹੋਰ ਟੈਨਸ਼ਨ ਪੈ ਗਈ ਆ।
ਆਹੋ,
ਜੇ ਇਹਨੇ ਆਪਣਾ ਹਿੱਸਾ ਲੈ ਲਿਆ ਤੇ ਫਿਰ ਕੀ ਕਰਾਂਗੇ?
ਅਸੀਂ ਕਿਹੜੇ ਪੱਕੇ ਕੰਮ ਕੀਤੇ, ਕੰਮ ਤੇ ਸਾਡੇ ਕੱਚੇ ਹੀ ਆ ਸਾਰੇ ਹੀ ਅਜੇ।
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਇਹਨਾਂ ਨਾਲ ਗੱਲ।
ਆਹੋ, ਜਾ ਕਰਦੇ ਚੱਲ ਕਿਸੇ ਨੂੰ ਪੁੱਛ ਫਾਛ ਲਵੇ ਉਹ।
ਚਲੋ ਠੀਕ ਆ। ਆ ਕਿਤੇ ਪਖੰਡ ਕਰਨੇ ਕਿਤੇ ਸੌਖੇ ਪਏ ਆ। ਕੀ ਕਰਾਂ ਹੁਣ ਮੈਂ, ਮੈਨੂੰ ਤੇ ਸਮਝ ਨਹੀਂ ਆਉਂਦੀ। ਦੋ ਚਾਰ ਦਿਨ ਇਦਾਂ ਹੀ ਕਰਨਾ ਪੈਣਾ ਵਾ। ਚਲ ਮੰਮੀ ਚਲ ਗਈ ਹਵੇਲੀ।
ਇਹ ਹੁਣ ਕਾਹਲੀ ਰੌਲਾ ਪਾਇਆ ਜੀ ਬਾਹਰ, ਕੀ ਗੱਲ ਹੋਈ ਹੁਣ?
ਰੌਲਾ ਕਾਹਦਾ ਪਾਉਣਾ ਵਾ? ਉਹ ਗਈ ਸੀ ਉਧਰ ਭੂਆ ਵੱਲ ਸੱਚੀ ਹੋਣ ਕਿ ਮੈਂ ਨੀ ਗੀ ਸੱਟ ਲਾਈ ਹੈਗੀ, ਆਪੇ ਜਾਣ ਕੇ ਹੀ ਪਈ ਆ ਲੰਮੇ।
ਤੇਰੇ ਕੋ ਵੀ ਨਾ ਚੁੱਪ ਕਰਕੇ ਬੈਠਾ ਨਹੀਂ ਜਾਂਦਾ, ਉਹ ਤਾਂ ਦੱਸਣਾ ਜ਼ਰੂਰੀ ਸੀ।
ਤੇ ਸੱਚੀ ਤੇ ਬਹਾਨਾ ਹੀ ਨਾ ਉਹਨੇ। ਜੇ ਅਸੀਂ ਪਹਿਲਾਂ ਦੱਸ ਦਿੰਦੇ, ਦੱਸਣ ਤੋਂ ਬਗੈਰ ਉਹ ਰਹਿ ਸਕਦੀ ਆ? ਭੂਆ ਦੀ ਤੇ ਹੇਜਲੀ ਆ, ਨਿੱਕੀ ਨਿੱਕੀ ਗੱਲ ਭੂਆ ਨੂੰ।
ਮੰਮੀ ਕੀ ਕਹਿਣ ਡੇ ਸੀ?
ਮੰਮੀ ਨੇ ਕੀ ਕਹਿਣਾ ਸੀ, ਇਹੋ ਕਹਿਣ ਡੇ ਸੀ ਕਿ ਹੋਰ ਵੀ ਕੋਈ ਘਰ ਰਹਿ ਗਿਆ ਵਾ ਨਾ, ਉੱਥੇ ਵੀ ਦੱਸ ਆਉਣਾ ਸੀ। ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੇਰੀ ਗੱਲ ਸੁਣੋ।
ਕਿਹੜੀ ਗੱਲ?
ਗੱਲ ਤੁਹਾਡੇ ਨਾਲ ਮੈਂ ਇਹ ਕਰਨੀ ਆ ਕਿ ਜਿਹੜੀ ਪੈਲੀ ਆਪਾਂ ਆਪਣੇ ਨਾਂ ਕਰਵਾਈ ਆ, ਇਹ ਆਪਣੇ ਨਾਂ ਕਰਵਾ ਸਕਦੀ ਆ? ਇਦਾਂ ਹੋ ਸਕਦਾ ਵਾ? ਇਹਨੇ ਤੇ ਧਮਕੀ ਦਿੱਤੀ ਆ ਕਿ ਮੈਂ ਕਰਵਾ ਕੇ ਦੱਸੂਗੀ ਹੁਣ।
ਮੈਂ ਤਾਂ ਪਹਿਲਾਂ ਰੌਲਾ ਪਾਉਂਦਾ ਰਿਹਾ ਵਾਂ ਵੀ ਛੇ ਮਹੀਨੇ ਟਿਕ ਜਾ, ਟਾਈਮ ਕੱਢ ਲਾ, ਪਰ ਤੂੰ ਹਟੀ ਹੈ ਕਿਤੇ? ਸਭ ਕੁਝ ਹੋ ਜਾਂਦਾ, ਠੀਕ ਹੈ ਨਾ? ਜੋ ਕਰਨ ਤੇ ਆ ਗਏ ਨਾ ਤੇ ਉਹਨਾਂ ਆਪਣਾ ਹਿੱਸਾ ਲੈ ਕੇ ਹਟਣਾ ਵਾ। ਨਾਲੇ ਤੁਹਾਨੂੰ ਦੋਵਾਂ ਨੂੰ ਨਾ ਠੰਡ ਪੈ ਜਾਊਗੀ। ਨਾਲੇ ਇਕੱਲਾ ਇਹਦਾ ਹਿੱਸਾ ਨਹੀਂ ਹੈ ਜਾਣਾ, ਹੁਣ ਭੂਆ ਦਾ ਹਿੱਸਾ ਵੀ ਜਾਣਾ ਈ ਓ।
ਹੁਣ ਕੀ ਕਰਾਂਗੇ ਫਿਰ?
ਕਰਨਾ ਕੀ ਆ? ਤੁਸੀਂ ਕੁਝ ਨਹੀਂ ਕਰਨਾ। ਇਹ ਸਭ ਕੋ ਨਾ ਭੂਆ ਫੁੱਫੜ ਰਲ ਕੇ ਕਰਾਉਂਦੇ ਆ ਤੇ ਸਭ ਕੋ ਉਹਨਾਂ ਕਰਾਉਣਾ ਵਾ। ਇਹਨਾਂ ਨੂੰ ਕੋਰਟ ਕਚਹਿਰੀ ਦਾ ਕੁਝ ਨਹੀਂ ਪਤਾ।
ਤੇ ਸਭ ਕੁਝ ਮੰਮੀ ਦੇ ਹੱਥ ਵੱਸ ਹੀ ਆ।
ਮੰਮੀ ਦੇ ਹੱਥ ਵੱਸ ਵਾ, ਮੰਮੀ ਨੇ ਥੋੜੀ ਕਰਨਾ ਵਾ। ਜਾਂ ਦੋ ਮੁੰਡੇ ਆ ਨਾ, ਦੋ ਹਿੱਸੇ ਹੋਣੇ ਹੀ ਆ।
ਤੇ ਹੁਣ ਕੁਝ ਨਾ ਕੁਝ ਸੋਚੋ ਕੀ ਕਰਨਾ ਅੱਗੇ ਹੁਣ।
ਗੱਲਾਂ ਮਾਰਦੀ। ਸੋਚਣਾ ਮੈਂ ਕੀ ਆ? ਉਦੋਂ ਮੇਰੀ ਗੱਲ ਮੰਨੀ ਨਹੀਂ, ਹੁਣ ਮੈਂ ਸੋਚਾਂ। ਹੁਣ ਕਰਦੀ ਰਹਿ ਜੋ ਮਰਜੀ।
ਤੇ ਮੈਂ ਦੱਸਿਆ ਸੀ ਉਹਨੂੰ, ਇੱਕ ਨਾ ਇੱਕ ਦਿਨ ਪਤਾ ਲੱਗਣਾ ਸੀ ਨਾ ਉਹਨੂੰ।
ਪਤਾ ਲੱਗਣਾ ਸੀ ਇਹਨੂੰ। ਤੇਰਾ ਵੀ ਦਿਮਾਗ ਕੰਮ ਕੀਤਾ ਨਹੀਂ, ਮੰਮੀ ਨੂੰ ਦੱਸੇ ਬਿਨਾਂ ਰਿਹਾ ਨਹੀਂ ਜਾਂਦਾ ਤੇਰੇ ਕੋ ਹਨਾ। ਦੱਸਣਾ ਆਪਣੀ ਮਾਂ ਨੂੰ ਛੇ ਦੀ ਮੈਂ ਪਾਲਾ ਰੌਲਾ ਹੁਣ।
ਹੁਣ ਤੁਸੀਂ ਮੇਰੇ ਦੁਆਲੇ ਹੋ ਜਾਓ ਹਨਾ।
ਜੇ ਤੂੰ ਗਲਤ ਕੰਮ ਕੀਤਾ ਤੇਰੇ ਦੁਆਲੇ ਹੋਣਾ ਵਾ, ਹੋਰ ਜਾ ਕੇ ਗੁਆਂਢੀਆਂ ਦੇ ਹੋਵਾਂ। ਚੁੱਪ ਕਰਕੇ ਨਾ ਹੁਣ ਚਾਰ ਦਿਨ ਕੱਟ ਲਓ, ਟੱਕੀਆਂ ਟਕਾਈਆਂ ਰਹੋ, ਠੀਕ ਹੈ ਨਾ? ਤੇ ਉਹ ਦੱਸ ਹੀ ਆਈ ਭੂਆ ਨੂੰ ਤੇ ਕਿੱਡੀ ਕੀ ਗੱਲ ਸੀ, ਉੱਥੇ ਗੇਟ 'ਤੇ ਖਲੋ ਗਈਆਂ, ਉੱਥੇ ਰੌਲਾ ਪਾ ਲਿਆ ਦੋਵਾਂ ਨੇ।
ਤੇ ਫਿਰ ਕੀ ਹੋ ਗਿਆ, ਪੁੱਛਣਾ ਨਹੀਂ ਸੀ? ਨਿੱਕੀ ਨਿੱਕੀ ਗੱਲ ਭੂਆ ਨੂੰ ਦੱਸਣੀ ਹੁੰਦੀ ਉਹਨੇ ਜਾ ਕੇ।
ਪੁੱਛਣਾ ਹੈ ਉਹਨੂੰ। ਦਿੰਦੀ ਨਾ ਅਗਲੀ ਠੋਕ ਕੇ ਜਵਾਬ, ਹੁਣ ਸੁਣਦੀ ਹੁਣ।
ਸੁਣਦੀ ਆ। ਇਹ ਸਭ ਕੁਝ ਨਾ ਭੂਆ ਦਾ ਕੀਤਾ ਕਰਾਇਆ ਹੀ ਆ। ਜਿੱਦਾਂ ਭੂਆ ਸਿਖਾਉਂਦੀ ਆ ਉਦਾਂ ਹੀ ਕਰਦੀ ਆ।
ਤੇ ਭੂਆ ਨੇ ਤੇ ਕਰਾਉਣਾ ਵਾ। ਜਦੋਂ ਅਸੀਂ ਧੱਕਾ ਕੀਤਾ ਸੀ, ਭੂਆ ਨੇ ਤਾਂ ਉਹਦੀ ਸੁਣਨੀ ਆ।
ਤੇ ਸਾਡੇ ਨਾਲ ਧੱਕਾ ਨਹੀਂ ਕਰਨ ਦੇ।
ਤੇਰੇ ਨਾਲ ਬਣੀ ਕਿਹੜਾ ਧੱਕਾ ਕਰ ਲਿਆ ਵਾ, ਚੰਗੀ ਭਲੀ ਰਹਿਣ ਦੀ ਸੀ ਤੂੰ।
ਗੱਲ ਗੱਲ ਤੇ ਸੁਣਾਉਂਦੇ ਰਹਿੰਦੇ ਸੀ।
ਉਹ ਸੁਣਾਉਂਦੀ ਸੀ, ਕੋਈ ਕਰਦੀ ਤੇ ਨਹੀਂ ਸੀ, ਉਹਨੇ ਸਾਡਾ ਹੱਕ ਤੇ ਨਹੀਂ ਖਾਦਾ।
ਹੱਕ ਨਹੀਂ ਖਾਦਾ ਤੇ ਦੇ ਦੋ ਫਿਰ ਉਹਨੂੰ ਹਿੱਸਾ।
ਤੇ ਫਿਰ ਦੇਣਾ ਹੀ ਪੈਣਾ ਵਾ, ਉਹਨੇ ਆਪੇ ਲੈ ਲੈਣਾ ਹੁਣ, ਤੁਹਾਨੂੰ ਦੇਣ ਦੀ ਲੋੜ ਨਹੀਂ ਪੈਣੀ ਹੁਣ।
ਕੋਈ ਗੱਲ ਨਹੀਂ, ਮੈਂ ਦਿੰਨੀ ਨੂੰ ਚੰਗੀ ਤਰ੍ਹਾਂ ਨਾਲ ਹਿੱਸਾ। ਭੂਆ ਆਵੇ ਹਾਂ ਕਿੱਦਾਂ ਮੰਗਦੀ ਭਲਾ ਹਿੱਸਾ।
ਇੰਨਾ ਤੈਨੂੰ ਸਮਝਾਇਆ ਵਾ ਨਾ, ਹਜੇ ਵੀ ਨਹੀਂ ਚੁੱਪ ਕਰਦੀ। ਆਪਣੀ ਮਾਂ ਨੂੰ ਸਭ ਕੁਝ ਦੱਸਦੀ ਨਾ, ਹੁਣ ਉਹਦੇ ਕੋਲ ਸਲਾਹ ਲੈ ਲਾ ਵੀ ਕੀ ਕਰਨਾ ਅੱਗੇ।
ਕੋਈ ਗੱਲ ਨਹੀਂ, ਲੈ ਲੂੰਗੀ ਸਲਾਹ ਮੈਂ ਵੱਡੇ ਬਣੇ ਭਾਬੀ ਦੇ।
ਭਾਬੀ ਦੇ ਬਣੇ, ਦਿਮਾਗ ਇਹਦਾ ਫੇਰ ਨਹੀਂ ਇਹ ਕੰਮ ਕਰਦਾ, ਇੰਨਾ ਕੁ ਹੋਣ ਡਿਆ ਵਾ, ਪਹਿਲੇ ਵੀ ਜਾਂਦੀ ਰਹਿਣੀ, ਵੇਖ ਲਿਓ ਭਾਵੇਂ ਦੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਵਧੀਆ। ਹੋਰ ਕੀ ਬਣ ਡਿਆ?
ਕੁਝ ਨਹੀਂ, ਬਸ ਵਿਹਲੇ, ਤੁਸੀਂ ਸੁਣਾਓ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਮੰਮੀ ਆਏ ਨਹੀਂ ਤੁਸੀਂ?
ਪੁੱਤ ਆਉਣਾ ਸੀ, ਏਦਾਂ ਹੀ ਠੰਡ ਹੀ ਬੜੀ ਆ ਤੇ ਧੂੜੀ ਨਹੀਂ ਹਟਦੀ।
ਆਹੋ ਇਹ ਤੇ ਗੱਲ ਹੈਗੀ ਆ। ਨਾਲੇ ਨਾ ਮੰਮੀ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ। ਸੱਚੀ ਮੈਨੂੰ ਇੰਨੀ ਟੈਨਸ਼ਨ ਹੋਣ ਡਈ ਆ ਨਾ ਇਹ ਗੱਲ ਸੁਣ ਕੇ।
ਅੱਛਾ। ਹੂੰ।
ਗੱਲ ਇਦਾਂ ਵਾ ਕਿ ਦਲਜਿੰਦਰ ਨੇ ਨਾ ਹੁਣ ਧਮਕੀ ਦਿੱਤੀ ਸਾਨੂੰ ਕਿ ਪੈਲੀ ਹੁਣ ਨਾ ਜਿਹੜੀ ਮੈਂ ਆਪਣੇ ਨਾਂ ਕਰਵਾ ਕੇ ਛੱਡਣੀ ਆ।
ਅੱਛਾ। ਲੈ ਪੁੱਤ, ਮੇਰੀ ਗੱਲ ਸੁਣ, ਜਿੱਦਾਂ ਵੀ ਹੁੰਦੀ ਹੈ ਨਾ ਤੂੰ ਆਪਣੇ ਨਾਂ ਲਵਾ। ਕਿਤੇ ਤੇਰੀ ਸੱਸ ਤੇ ਨਹੀਂ ਕਿਤੇ ਉਹਦੇ ਵੱਲ ਹੋ ਗਈ? ਕਿਤੇ ਦੋਵੇਂ ਜਣੇ।
ਮੰਮੀ ਪੈਲੀ ਪੈਲੀ ਤੇ ਸਾਡੇ ਨਾਂ ਹੀ ਆ। ਉਹ ਕਹਿੰਦੀ ਹੁਣ ਮੈਂ ਆਪਣੇ ਨਾਂ ਕਰਵਾ ਕੇ ਛੱਡਣੀ ਆ।
ਅੱਛਾ। ਅੱਛਾ ਅੱਛਾ, ਆਂਦੀ ਆਪਣੇ ਨਾਂ ਲਵਾ ਕੇ ਛੱਡਣੀ ਆ?
ਹਾਂਜੀ, ਤੇ ਮੈਨੂੰ ਕੋਈ ਸਲਾਹ ਦਿਓ ਹੁਣ ਮੈਂ ਕੀ ਕਰਾਂ ਅੱਗੇ।
ਮੈਨੂੰ ਲੱਗਦਾ ਵੀ ਸੱਸ ਤੇ ਨੀ ਤੇਰੀ ਉਹਦੇ ਵੱਲ ਹੋ ਗਈ।
ਪਤਾ ਨਹੀਂ ਮੰਮੀ, ਦੋਵੇਂ ਜਾਣੀਆਂ ਨਾ ਘੁਸਰ ਮੁਸਰ ਕਰਨ ਡੀਆਂ ਸੀ, ਪਤਾ ਨਹੀਂ ਕੀ ਸਲਾਹਾਂ ਕਰੀ ਜਾਣ ਡੀਆਂ ਵਾ।
ਹੂੰ।
ਮੈਨੂੰ ਇਹ ਵੀ ਗੱਲ ਦੀ ਟੈਨਸ਼ਨ ਵਾ ਕਿਤੇ ਮੰਮੀ ਉਹਦੇ ਵੱਲ ਦੇ ਨਾ ਹੋ ਜਾਣ।
ਆਹੋ, ਉਹਦਾ ਕੀ ਪਤਾ ਵਾ, ਬਦਲ ਜੇ, ਉਹਦੇ ਨਾਲ ਦੀ ਹੋ ਜੇ, ਹੁਣ ਕੋਈ ਪਤਾ ਵੀ ਨਹੀਂ ਆ।
ਤੇ ਮੰਮੀ ਮੈਨੂੰ ਦੱਸੋ ਹੁਣ ਮੈਂ ਕੀ ਕਰਾਂ ਅੱਗੇ? ਇਹ ਵੀ ਮੇਰੇ ਗੱਲ ਪਈ ਜਾਣ ਡੇ ਆ, ਤੂੰ ਮੰਮੀ ਨੂੰ ਦੱਸਦੀ ਸੀ, ਹੁਣ ਮੰਮੀ ਕੋ ਸਲਾਹ ਲੈ।
ਪੁੱਤ, ਮੈਂ ਕੀ ਸਲਾਹ ਦਵਾਂ? ਹੁਣ ਇਹ ਹੀ ਆ ਵੀ ਤੂੰ ਉਹਦੇ ਨਾਲ ਮਿੱਠੀ ਪਿਆਰੀ ਰਹਿ ਤੂੰ। ਇੱਕ ਪੁੱਤ ਤੂੰ ਕਹਿੰਦੀ ਮੈਨੂੰ ਵੀ ਤੂੰ ਆ ਜਾ ਇੱਧਰ, ਹੈਂ, ਮੈਂ ਕਿੱਦਾਂ ਆ ਜਾ? ਇੱਕ ਇੱਕ ਗੱਲ ਹੀ ਆ, ਸੱਸ ਆਪਣੀ ਦੇ ਨਾਲ ਰਲ ਕੇ ਨਾ ਜਿੱਦਾਂ ਵੀ ਹੁੰਦੀ ਘਰ ਆਪਣੇ ਨਾਲ ਲਵਾ।
ਮੰਮੀ ਮੈਂ ਤੇ ਆਪਣੇ ਵੱਲੋਂ ਬਥੇਰਾ ਜ਼ੋਰ ਲਾਉਣ ਡਈ ਆ, ਹੁਣ ਤੇ ਮੈਂ ਇਹਨਾਂ ਨਾਲ ਵੀ ਗੱਲ ਕੀਤੀ ਸੀ, ਇਹ ਮੰਨਦੇ ਨਹੀਂ ਹੈਗੇ, ਕੋਈ ਗੱਲ ਨਹੀਂ ਲਵਾ ਲੈਂਦੇ ਆ ਘਰ, ਬਸ ਇੱਕੋ ਹੀ ਗੱਲ ਕਰੀ ਜਾਂਦੇ ਆ। ਤੇ ਮੈਂ ਹੁਣ ਦੱਸੋ ਕੀ ਕਰਾਂ ਹੁਣ? ਕੋਈ ਨਾ ਕੋਈ ਹੱਲ ਤੇ ਮੰਮੀ ਕਰਨਾ ਹੀ ਪੈਣਾ ਵਾ।
ਪੁੱਤ ਮੇਰੀ ਗੱਲ ਸੁਣ, ਤੂੰ ਸੱਸ ਦੇ ਨਾਲ ਹੁਣ ਮਿੱਠੀ ਪਿਆਰੀ ਹੋ, ਚੰਗੀ ਰਹੇਂਗੀ। ਜੇ ਸੱਸ ਦੇ ਉਹਦੇ ਨਾਲ ਵੱਲ ਹੋ ਗਈ ਨਾ ਤੇ ਫੇਰ ਤੂੰ ਵੇਖਣਾ ਤਾਂ ਠਾਂ।
ਚਲੋ ਕੋਈ ਗੱਲ ਨਹੀਂ ਮੰਮੀ, ਮੰਮੀ ਸੋਚਦੀ ਆ ਕੀ ਕਰਨਾ ਫਿਰ। ਚਲੋ ਠੀਕ ਆ, ਫਿਰ ਕਰੂੰਗੀ ਮੈਂ ਫੋਨ ਤੁਹਾਨੂੰ।
ਚਲੋ ਠੀਕ, ਚੰਗਾ ਪੁੱਤ।